ਅਮਰੀਕੀ ਵੀਜ਼ਾ ਦੇ ਲਈ ਅਰਜ਼ੀ ਦੇਣ ਦੇ ਚਾਹਵਾਨ ਵਿਦੇਸ਼ੀ ਦੇਸ਼ ਦੇ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਦੋ ਮਹੱਤਵਪੂਰਨ ਤਬਦੀਲੀਆਂ ਦੇ ਨਾਲ ਕਾਫੀ ਪ੍ਰਭਾਵਿਤ ਹੋਣਗੇ। ਇੱਕ ਨਵੇਂ ਅਮਰੀਕਾ ਵੀਜ਼ਾ ਨਿਯਮ ਦੇ ਵਿੱਚ ਸਾਰੇ ਬਿਨੈਕਾਰਾਂ ਦੇ ਲਈ ਸਿਰਫ ਆਪਣੇ ਨਿਵਾਸ ਦੇਸ਼ ਜਾਂ ਫਿਰ ਆਪਣੀ ਰਾਸ਼ਟਰੀਅਤਾ ਵਾਲੇ ਦੇਸ਼ਾਂ ਤੋਂ ਵੀਜ਼ਾ ਦੇ ਲਈ ਅਰਜ਼ੀ ਦੇਣਾ ਲਾਜ਼ਮੀ ਬਣਾਇਆ ਗਿਆ ਹੈ। ਭਾਰਤ ਵਿੱਚ ਅਮਰੀਕੀ ਦੂਤਾਵਾਸ ਨੇ ਇੱਕ ਪੋਸਟ ਦੇ ਵਿੱਚ ਇਹ ਜਾਣਕਾਰੀ ਦਿੱਤੀ ਹੈ, ਜਿਹਦੇ ਵਿੱਚ ਕਿਹਾ ਗਿਆ ਹੈ ਕਿ ਵਿਦੇਸ਼ ਵਿਭਾਗ ਸਾਰੇ ਵੀਜ਼ਾ ਬਿਨੈਕਾਰਾਂ ਨੂੰ ਉਹਨਾਂ ਦੇ ਨਿਵਾਸ ਦੇਸ਼ ਜਾਂ ਫਿਰ ਉਹਨਾਂ ਦੀ ਰਾਸ਼ਟਰੀਆਂ ਵਾਲੇ ਦੇਸ਼ ਤੋਂ ਵੀਜ਼ਾ ਲੈਣ ਦੇ ਲਈ ਅਰਜ਼ੀ ਦੇਣ ਦਾ ਲੋੜ ਕਰੇਗਾ। ਨਵਾਂ ਵੀਜ਼ਾ ਅਪਾਇੰਟਮੈਂਟ ਨਿਯਮ F1 study visa ਤੇ H1B work permit ਹੋਣ ਦੇ ਨਾਲ-ਨਾਲ ਦੇ ਲਈ ਅਰਜ਼ੀ ਦੇਣ ਵਾਲੇ ਸਾਰੇ ਵਿਦੇਸ਼ੀ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰਨਗੇ। America ਨੇ ਅਮਰੀਕੀ ਵੀਜ਼ਾ ਦੇ ਭਾਲ ਕਰਨ ਵਾਲੇ ਜ਼ਿਆਦਾਤਰ ਵਿਦੇਸ਼ੀ ਯਾਤਰੀਆਂ ਦੇ ਲਈ ਇੰਟਰਵਿਊ ਛੋਟ ਨੀਤੀ, ਜਿਸ ਨੂੰ ਅਕਸਰ ਡ੍ਰੌਪਬਾਕਸ ਕਿਹਾ ਜਾਂਦਾ ਹੈ, ਉਸ ਨੂੰ ਵੀ ਵਾਪਸ ਲੈ ਲਿਆ। ਅਮਰੀਕੀ ਵਿਦੇਸ਼ ਵਿਭਾਗ ਨੇ ਵੀਜ਼ਾ ਇੰਟਰਵਿਊ ਛੋਟਾਂ ਦੇ ਲਈ ਯੋਗਤਾ ਨੂੰ ਕੁਝ ਯਾਤਰੀਆਂ ਤੱਕ ਸੀਮਤ ਕਰ ਦਿੱਤਾ ਹੈ। ਕੁਝ ਗੈਰ ਪ੍ਰਵਾਸੀ ਉਮੀਦਵਾਰ ਡਾਕ ਰਾਹੀਂ ਜਾਂ ਫਿਰ ਨਿਰਧਾਰਤ ਥਾਵਾਂ ਉੱਤੇ ਨਿੱਜੀ ਇੰਟਰਵਿਊ ਦੇ